ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਆਥਣ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਜੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਕੀਤਾ। ਬਾਕੀ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ, ਬਹੁਤ ਇੰਟਰਸਟਿੰਗ ਆ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਅੱਗੇ ਸ਼ੇਅਰ ਵੀ ਜ਼ਰੂਰ ਕਰਿਓ ਜੀ, ਕਿਉਂਕਿ ਇਦਾਂ ਦੀ ਵੀਡੀਓ ਤਾਂ ਆਪਾਂ ਸ਼ੇਅਰ ਕਰਦੇ ਹਾਂ ਤਾਂ ਉਹਨਾਂ ਨਾਲ ਦੇਖਣ ਨਾਲ ਨਾ ਕਈ ਵਾਰੀ ਹੋਰ ਕਿਸੇ ਦਾ ਭਲਾ ਹੋ ਜਾਂਦਾ ਹੈ, ਹੋਰ ਕਿਸੇ ਨੂੰ ਵਿਸ਼ਵਾਸ ਬਣਦਾ ਗੁਰੂ ਸਾਹਿਬ ਤੇ। ਸੋ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼ ਇਦਾਂ ਦੀ ਵੀਡੀਓਜ਼ ਹਨਾ। ਤੇ ਬਾਕੀ ਤੁਸੀਂ ਸ਼ਾਇਦ ਕਈਆਂ ਨੇ ਤਾਂ ਇਹ ਗੱਲ ਸੁਣੀ ਵੀ ਹੋਣੀ ਹੈ, ਇੱਕ ਸੱਚੀ ਘਟਨਾ ਪਹਿਲਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਬਾਅਦ ਵਿੱਚ ਆਪਾਂ ਸਾਰੀ ਡਿਟੇਲ ਸ਼ੇਅਰ ਕਰਾਂਗੇ, ਕਿਉਂਕਿ ਆਪਣੇ ਕੁਝ ਵਿਊਅਰ ਦੇ ਜੀ ਕਮੈਂਟ ਆਏ ਸੀਗੇ ਵੀ ਤੁਸੀਂ ਸਾਡੇ ਨਾਲ ਨਾ ਜਿਹੜੀ ਦੁੱਖ ਭੰਜਨੀ ਸਾਹਿਬ ਬਾਣੀ ਹੈ ਉਹਦੇ ਬਾਰੇ ਵੀਡੀਓ ਜ਼ਰੂਰ ਸ਼ੇਅਰ ਕਰੋ। ਸੋ ਤਾਂ ਕਰਕੇ ਆਪਾਂ ਜਿਹੜੀ ਇਹ ਵੀਡੀਓ ਬਣਾਈ ਹੈ ਜੀ। ਇੱਕ ਨਾ ਜੀ ਲੜਕੀ ਸੀਗੀ, ਉਹ BA ਦੇ ਵਿੱਚ ਪੜ੍ਹਦੀ ਸੀਗੀ ਤੇ ਉਹਦੇ ਨਾਲ ਮਤਲਬ ਕਿ ਸਿਰ 'ਚ ਦਰਦ ਰਹਿੰਦਾ ਸੀ। ਘਰਦਿਆਂ ਨੇ ਸੋਚਿਆ ਵੀ ਸ਼ਾਇਦ ਪੜ੍ਹਾਈ ਕਰਕੇ ਇਹਦੀ ਨਿਗਾਹ 'ਤੇ ਅਸਰ ਪੈ ਗਿਆ, ਵੀ ਚਲੋ ਇਹਦੇ ਐਨਕਾਂ ਲਵਾ ਦਿੰਦੇ ਹਾਂ। ਉਹਨਾਂ ਨੇ ਜੀ ਉਹਦੇ ਐਨਕਾਂ ਲਵਾਤੀਆਂ। ਉਸ ਤੋਂ ਬਾਅਦ ਵੀ ਦਰਦ ਜਾਰੀ ਰਿਹਾ। ਇੱਕ ਦਿਨ ਇੰਨਾ ਕੁ ਜ਼ਿਆਦਾ ਦਰਦ ਹੋਇਆ ਕਿ ਉਸ ਲੜਕੀ ਨੂੰ ਦਿਖਣਾ ਹੀ ਬੰਦ ਹੋ ਗਿਆ। ਨੌਜਵਾਨ ਲੜਕੀ ਸੀ ਜੀ ਉਹ, ਦਿਖਣਾ ਹੀ ਬੰਦ ਹੋ ਗਿਆ। ਤਾਂ ਉਹ ਫਟਾਫਟ ਉਹਨੂੰ ਖੰਨੇ ਲੈ ਗਏ। ਖੰਨੇ ਤੋਂ ਜੀ ਲੁਧਿਆਣੇ ਰੈਫਰ ਕਰ ਦਿੱਤਾ ਗਿਆ ਵੀ ਲੁਧਿਆਣੇ ਲੈ ਜਾਓ। ਲੁਧਿਆਣੇ ਜਦੋਂ ਗਏ, ਉੱਥੇ ਡਾਕਟਰਾਂ ਨੇ MRI ਕੀਤੀ ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹਦੇ ਨਾਲ ਸੱਟ ਲੱਗੀ ਹੋਈ ਸੀ ਪੁਰਾਣੀ ਬਚਪਨ ਦੇ ਵਿੱਚ, ਤੇ ਉਹਦਾ ਨਾ ਵੀ ਕੋਈ ਅਜੇ ਕਹਿੰਦੇ ਵੀ ਸੱਟ ਦਾ ਕੋਈ ਅੰਸ਼ ਰਹਿ ਗਿਆ, ਵੀ ਉਹ ਚੀਜ਼ ਵਿੱਚ ਰਹਿ ਗਈ, ਉਹਦੀ ਆਪਾਂ ਕਹਿੰਦੇ ਹਾਂ ਵੀ ਰਿਹਾਸ ਰਹਿ ਗਈ ਉਸ ਚੀਜ਼ ਦੀ, ਤਾਂ ਉਹਦੇ ਨਾਲ ਇਨਫੈਕਸ਼ਨ ਹੋ ਗਈ। ਕਹਿੰਦੇ ਇਨਫੈਕਸ਼ਨ ਦੇ ਨਾਲ ਜਿਹੜੀ ਹੈ ਸੋਜ ਹੋ ਗਈ। ਤੇ ਤੁਹਾਨੂੰ ਪਤਾ ਵੀ ਦਿਮਾਗ ਦੇ ਵਿੱਚ ਸਾਰਾ ਕੰਮ ਜਿਹੜਾ ਹੁੰਦਾ ਦਿਮਾਗ ਨੇ ਹੈਂਡਲ ਕਰਨਾ, ਆਪਣੇ ਸਾਰੇ ਸਰੀਰ ਦਾ ਜਿਹੜਾ ਕੰਮ ਚੱਲਦਾ ਦਿਮਾਗ ਦੇ ਸਿਰ ਤੇ ਆ ਨਾ। ਸੋ ਉਦੋਂ ਬਾਅਦ ਜੀ ਜਿਹੜੀ ਉਹ ਸੋਜ ਹੋਣ ਕਰਕੇ ਕਹਿੰਦੇ ਜਿਹੜੀ ਨਿਗਾਹ ਵਾਲੀ ਜਿਹੜੀ ਨਾੜੀ ਹੈ ਨਾ, ਉਹਦਾ ਕਰਕੇ ਫਿਰ ਇਹਦੀ ਨਿਗਾਹ ਚਲੀ ਗਈ ਆ। ਕਹਿੰਦੇ ਵੀ ਚਲੋ ਇਹਨੂੰ ਦਵਾਈ ਦੇ ਕੇ ਦੇਖਦੇ ਆ, 10-15 ਦਿਨ ਇਹਨੂੰ ਦਵਾਈ ਖਵਾਉਂਦੇ ਆ, ਅਗਰ ਇਹਨੂੰ ਫਰਕ ਪੈ ਗਿਆ ਠੀਕ ਆ, ਨਹੀਂ ਇਹਦਾ ਆਪਰੇਸ਼ਨ ਹੋਊਗਾ। ਚਲੋ ਜੀ 6-7 ਦਿਨ ਉੱਥੇ ਕੁੜੀ ਨੂੰ ਦਾਖਲ ਰੱਖਿਆ, ਉੱਥੇ ਦਾ ਟਰੀਟਮੈਂਟ ਚੱਲਿਆ। ਉਸ ਤੋਂ ਬਾਅਦ ਉਹਨੂੰ ਉਹਦੇ ਘਰਦਿਆਂ ਨੂੰ ਕਹਿੰਦੇ ਵੀ ਤੁਸੀਂ ਇਹਨੂੰ ਘਰ ਲੈ ਜਾਓ। 6-7 ਦਿਨ ਦੀ ਦਵਾਈ ਉਹਨਾਂ ਨੇ ਹੋਰ ਦੇਤੀ, ਕਹਿੰਦੇ ਤੁਸੀਂ ਦਵਾਈ ਖਵਾਓ, ਅਗਰ ਇਹ ਠੀਕ ਨਹੀਂ ਹੁੰਦੀ ਤਾਂ ਫਿਰ ਕਹਿੰਦੇ ਵੀ ਇਹਦਾ ਆਪਰੇਸ਼ਨ ਹੀ ਹੋਊਗਾ। ਚਲੋ ਜੀ ਉਹ ਘਰ ਵਾਪਸ ਉਹਨੂੰ ਲੈ ਆਏ ਤੇ ਦਵਾਈ ਵਗੈਰਾ ਖਵਾਈ। ਉਸ ਤੋਂ ਬਾਅਦ ਵੀ ਉਹਨੂੰ ਕੋਈ ਅਸਰ ਨਹੀਂ ਹੋਇਆ, ਉਹ ਠੀਕ ਨਹੀਂ ਹੋਈ, ਉਹਨੂੰ ਦਿਖਣ ਨਹੀਂ ਲੱਗਿਆ।
ਤਾਂ ਉਹ ਫਿਰ ਉਹਨਾਂ ਡਾਕਟਰ ਦੇ ਕੋਲ ਲੈ ਕੇ ਗਏ ਤੇ ਡਾਕਟਰ ਨੇ ਕਿਹਾ ਵੀ ਇਹਦਾ ਇਲਾਜ ਸਿਰਫ ਆਪਰੇਸ਼ਨ ਹੀ ਹੈ। ਤਾਂ ਉਹਨਾਂ ਨੇ ਪੁੱਛਿਆ, ਕਹਿੰਦੇ ਵੀ ਉਹ ਜਿਹੜਾ ਲੜਕੀ ਦਾ ਫਾਦਰ ਸੀ, ਉਹ ਕਹਿੰਦੇ ਵੀ ਠੀਕ ਆ, ਵੀ ਆਪਰੇਸ਼ਨ ਦਾ ਜੀ ਖਰਚਾ ਕਿੰਨਾ ਆਏਗਾ? ਉਹ ਕਹਿੰਦੇ 2-2.5 ਲੱਖ ਰੁਪਇਆ ਆਏਗਾ। ਕਹਿੰਦੇ ਠੀਕ ਆ ਜੀ। ਕਹਿੰਦੇ ਚਲੋ ਪੈਸੇ ਤਾਂ ਅਸੀਂ ਕਰ ਲਾਂਗੇ, ਵੀ ਤੁਸੀਂ ਇਹ ਦੱਸੋ ਵੀ ਉਦੋਂ ਬਾਅਦ ਇਹ ਠੀਕ ਹੋ ਜਾਊਗੀ? ਤਾਂ ਡਾਕਟਰਾਂ ਨੇ ਕਿਹਾ ਵੀ 90% ਚਾਂਸ ਨਹੀਂ ਹੈ ਵੀ ਇਹ ਠੀਕ ਹੋਊਗੀ, ਹਨਾ, ਵੀ ਚਾਂਸ ਨਹੀਂ ਹੈ 90%, 10% ਹੀ ਚਾਂਸ ਹੈ ਵੀ ਠੀਕ ਹੋਊਗੀ। ਫਿਰ ਮਾਂ-ਬਾਪ ਨੇ ਕਿਹਾ ਵੀ ਜਦੋਂ ਫਿਰ ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਅਗਰ ਚਾਂਸ ਹੈ ਹੀ ਨਹੀਂ, ਵੀ 10% ਹੀ ਚਾਂਸ ਹੈ, ਵੀ ਫਿਰ ਆਪਰੇਸ਼ਨ ਕਰਾਉਣ ਦਾ ਫਾਇਦਾ ਕੀ? ਤਾਂ ਡਾਕਟਰ ਕਹਿੰਦੇ ਵੀ ਜੇ ਤੁਸੀਂ ਆਪਰੇਸ਼ਨ ਨਹੀਂ ਕਰਾਇਆ, ਇਹ ਵੀ ਹੋ ਸਕਦਾ ਵੀ ਇਹਨੂੰ ਇੰਨੀ ਜ਼ਿਆਦਾ ਪ੍ਰੋਬਲਮ ਹੋ ਜੇ ਸੋਜ ਦੇ ਕਾਰਨ ਵੀ ਇਹਦਾ ਸਰੀਰ ਦਾ ਕੋਈ ਅੰਗ ਵੀ ਖੜ ਸਕਦਾ ਜਾਂ ਇੱਕ ਪਾਸਾ ਵੀ ਖੜ ਸਕਦਾ। ਤਾਂ ਮਾਂ-ਬਾਪ ਡਰ ਗਏ ਤੇ ਉਹਨਾਂ ਨੇ ਸੋਚਿਆ ਵੀ ਫਿਰ ਇਸ ਤੋਂ ਚੰਗਾ ਤਾਂ ਜਿਹੜਾ ਆਪਰੇਸ਼ਨ ਕਰਾਉਣਾ ਠੀਕ ਹੈ। ਤਾਂ ਉਹ ਲੜਕੀ ਨੂੰ ਘਰ ਲੈ ਆਏ। ਤਾਂ ਉਹਨਾਂ ਨੇ ਆਪਦੇ ਜਿਹੜਾ ਉਹਦਾ ਲੜਕੀ ਦਾ ਪਿਤਾ ਸੀ, ਉਹਨਾਂ ਨੇ ਆਪਦੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਕਹਿੰਦੇ ਵੀ ਤੁਸੀਂ ਪੈਸੇ ਵੀ ਸਾਨੂੰ ਚਾਹੀਦੇ ਨਹੀਂ, ਵੀ ਇੱਦਾਂ ਇੱਦਾਂ ਕਰਕੇ ਇਹਦਾ ਇਲਾਜ ਕਰਾਉਣਾ। ਕੁਛ ਕੁ ਜਾਣਿਆਂ ਨੇ ਨਹੀਂ ਕਹਿ ਤਾ, ਕਹਿੰਦੇ ਠੀਕ ਆ ਤੁਸੀਂ ਇਲਾਜ ਕਰਾਓ, ਪੈਸੇ ਦੀ ਚਿੰਤਾ ਨਾ ਕਰੋ, ਪੈਸੇ ਮਿਲ ਜਾਣਗੇ। ਉਸ ਤੋਂ ਬਾਅਦ ਜੀ ਜਿਹੜੀ ਉਹ ਲੜਕੀ ਸੀ ਨਾ, ਇੱਕ ਦਿਨ ਇੱਦਾਂ ਦਾ ਆਇਆ, ਉਹ ਲੜਕੀ ਬੈਠੀ ਸੀ, ਉਹਦੀ ਮਾਂ ਉਹਨੂੰ ਰੋਟੀ ਖਵਾ ਰਹੀ ਸੀਗੀ। ਤਾਂ ਲੜਕੀ ਨਾ ਰੋਟੀ ਨਾ ਖਾਧੀ ਨਹੀਂ ਲੜਕੀ ਨੇ, ਉਹ ਰੋ ਰਹੀ ਸੀ। ਮਾਂ ਨੇ ਕਿਹਾ ਵੀ ਜੋ ਵੀ ਤੇਰੀ ਕਿਸਮਤ 'ਚ ਲਿਖਿਆ ਸੀ ਅਗਰ ਹੋਇਆ ਤਾਂ ਉਹਦੇ ਵਿੱਚ ਕਿਸੇ ਦਾ ਕੋਈ ਕਸੂਰ ਤਾਂ ਹੈ ਨਹੀਂ, ਤੇ ਵੀ ਤੂੰ ਚਿੰਤਾ ਨਾ ਕਰ, ਰੋਟੀ ਛੱਡਣ ਨਾਲ ਕਿਸੇ ਚੀਜ਼ ਦਾ ਹੱਲ ਨਹੀਂ ਹੋਣਾ, ਵੀ ਤੂੰ ਰੋਟੀ ਖਾ ਤੇ ਸਭ ਠੀਕ ਹੋ ਜਾਊਗਾ। ਉਹ ਲੜਕੀ ਨੇ ਰੋਂਦੇ ਰੋਂਦੇ ਆਪਦੀ ਮਾਂ ਨੂੰ ਕਿਹਾ, ਕਹਿੰਦੀ ਮਾਂ ਮੇਰਾ ਆਪਰੇਸ਼ਨ ਨਾ ਕਰਾਓ, ਮੈਨੂੰ ਇੱਕ ਵਾਰੀ ਦਰਬਾਰ ਸਾਹਿਬ ਲੈ ਜਾਓ। ਤਾਂ ਉਹ ਲੜਕੀ ਦੀ ਮਾਂ ਕਹਿੰਦੀ ਠੀਕ ਆ, ਤੈਨੂੰ ਅਸੀਂ ਲੈ ਕੇ ਚੱਲਾਂਗੇ। ਅਗਲੇ ਦਿਨ ਹੀ ਸਵੇਰੇ ਜੀ ਲੜਕੀ ਦੀ ਮਾਂ ਪਿਓ ਨਾਲ ਉਹਨਾਂ ਦੀ ਫੈਮਿਲੀ 'ਚ ਇੱਕ ਹੋਰ ਲੇਡੀਜ਼ ਨਾਲ ਉਹਨਾਂ ਨੇ ਲੈ ਲਈ ਤੇ ਚਲੋ ਜੀ ਉਹ ਚਲੇ ਗਏ। ਉਹਨਾਂ ਨੇ ਜੋੜੇ ਜਮ੍ਹਾਂ ਕਰਵਾਏ, ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਆ ਗਏ। ਤਾਂ ਉਹ ਨਾ ਦੁੱਖ ਭੰਜਨੀ ਸਾਹਿਬ ਕੋਲ ਲਿਜਾ ਕੇ ਉਹਨਾਂ ਦੇ ਜਿਹੜੇ ਮਾਂ-ਬਾਪ ਸੀ, ਉਹਨਾਂ ਨੇ ਕੁਛ ਕੁ ਪੌੜੀਆਂ, ਤੁਹਾਨੂੰ ਪਤਾ ਸਰੋਵਰ ਦੇ ਜਿਹੜੀਆਂ ਹਨਾ ਆਸੇ-ਪਾਸੇ ਪੌੜੀਆਂ, ਕੁਛ ਕੁ ਪੌੜੀਆਂ ਥੱਲੇ ਉਤਾਰ ਦਿੱਤਾ ਉਹਨੂੰ ਤੇ ਉਹਨੂੰ ਕਹਿ ਦਿੱਤਾ ਵੀ ਤੂੰ ਪੰਜ ਇਸ਼ਨਾਨਾਂ ਕਰ ਲੈ, ਲੈ ਇੱਥੇ ਬਹਿ ਜਾ, ਪੰਜ ਇਸ਼ਨਾਨਾਂ ਕਰ ਲੈ, ਵੀ ਆਪਾਂ ਦੁੱਖ ਭੰਜਨੀ ਸਾਹਿਬ ਦੀ ਬੇਰੀ ਦੇ ਨੀਚੇ ਬੈਠੇ ਆ। ਤਾਂ ਉਹ ਲੜਕੀ ਜਿਹੜੀ ਸੀ ਨਾ ਜੀ, ਉਹਨੇ ਮਤਲਬ ਕਿ ਆਪਣੇ ਮੂੰਹ ਤੇ ਛਿੱਟੇ ਮਾਰੇ ਪੰਜ ਚੂਲੇ ਭਰ ਕੇ। ਉਸ ਤੋਂ ਬਾਅਦ ਉਹਨੇ ਮਤਲਬ ਭਰੇ ਮਨ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ, ਦੁੱਖ ਭੰਜਨੀ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਅਰਦਾਸ ਕੀਤੀ ਹੱਥ ਜੋੜ ਕੇ, ਤੇ ਅਰਦਾਸ ਉਹਨੇ ਮਨ ਦੇ ਵਿੱਚ ਕੀਤੀ ਤੇ ਕਿਹਾ ਵੀ ਗੁਰੂ ਰਾਮਦਾਸ ਮਹਾਰਾਜ ਜੀ, ਵੀ ਮੈਂ ਦੇਖੋ ਤੁਹਾਡੇ ਦਰ ਤੇ ਆਉਣ ਵਾਲੇ ਪਿੰਗਲੇ ਵੀ ਠੀਕ ਹੋ ਕੇ ਗਏ ਨੇ, ਕੋਹੜੀ ਵੀ ਠੀਕ ਹੋ ਕੇ ਗਏ ਨੇ, ਜਿਨ੍ਹਾਂ ਦੀਆਂ ਅੱਖਾਂ ਨਹੀਂ ਸੀ ਉਹਨਾਂ ਨੂੰ ਦਿਖਣ ਵੀ ਲੱਗਿਆ, ਵੀ ਜਾਂ ਤਾਂ ਮੇਰੇ ਅੱਖਾਂ ਦੀ ਰੋਸ਼ਨੀ ਤੁਸੀਂ ਵਾਪਸ ਕਰ ਦਿਓ, ਵੀ ਨਹੀਂ ਵੀ ਮੈਂ ਅੱਜ ਨਾ ਇਸੇ ਸਰੋਵਰ ਦੇ ਵਿੱਚ ਛਾਲ ਮਾਰ ਕੇ ਆਪਣੇ ਆਪ ਨੂੰ ਖਤਮ ਕਰ ਲੈਣਾ।
ਉਹਨੇ ਅਰਦਾਸ ਮਤਲਬ ਇਹ ਕੀਤੀ। ਉਹ ਤੋਂ ਬਾਅਦ ਉਹਨੇ ਮਤਲਬ ਫੇਰ ਪੰਜ ਚੂਲੇ ਭਰ ਕੇ ਆਪਦੇ ਚਿਹਰੇ ਤੇ ਪਾਏ ਤੇ ਉਦੋਂ ਬਾਅਦ ਉਹਨੇ ਵਿਸ਼ਵਾਸ ਦੇ ਨਾਲ ਅੱਖਾਂ ਖੋਲੀਆਂ। ਤੇ ਤੁਸੀਂ ਵਿਸ਼ਵਾਸ ਨਹੀਂ ਕਰਨਾ ਜੀ, ਉਹਨੂੰ ਸਾਹਮਣੇ ਦਰਬਾਰ ਸਾਹਿਬ ਦੀ ਜਿਹੜੇ ਸੀਗੇ ਉਹ ਦਿਖ ਰਹੇ ਸੀਗੇ ਤੇ ਉਹ ਖੁਸ਼ ਹੋ ਗਈ ਤੇ ਉਹਨੇ ਆਪਦੀ ਮਾਂ ਨੂੰ ਕਿਹਾ, ਮਾਂ ਮੇਰਾ ਕਮੀਜ਼ ਛੱਡ ਦੇ ਤੇ ਵੀ ਮੈਨੂੰ ਦਿਖਣ ਲੱਗ ਗਿਆ, ਮੈਨੂੰ ਸਭ ਕੁਝ ਦਿਖ ਰਿਹਾ, ਮੈਂ ਠੀਕ ਹੋ ਗਈ। ਤੇ ਉਹ ਲੜਕੀ ਜੀ ਉੱਚੀ ਉੱਚੀ ਉਹ ਵੀ ਰੋਣ ਲੱਗ ਗਈ, ਮਾਂ ਵੀ ਰੋਣ ਲੱਗ ਗਈ। ਤੇ ਉਸ ਤੋਂ ਬਾਅਦ ਉਹਦਾ ਪਿਓ ਖੜਾ ਸੀ ਥੋੜ੍ਹਾ ਪਿੱਛੇ ਨੂੰ ਸਮਾਨ ਲੈ ਕੇ, ਤਾਂ ਉਹ ਉਹਨਾਂ ਦੇ ਕੋਲ ਆਇਆ, ਕਹਿੰਦਾ ਤੁਸੀਂ ਰੋ ਕਿਉਂ ਰਹੇ ਹੋ? ਉਹ ਵੀ ਰੋਣ ਲੱਗ ਗਿਆ। ਤਾਂ ਉਹਨੇ ਮਤਲਬ ਕਿ ਜਿਹੜੀ ਲੜਕੀ ਦੀ ਮਾਂ ਸੀ, ਉਹਨੇ ਆਪਣੇ ਹਸਬੈਂਡ ਨੂੰ ਕਿਹਾ ਵੀ ਇੱਦਾਂ ਕਰਕੇ ਆਪਣੀ ਬੇਟੀ ਠੀਕ ਹੋ ਗਈ, ਉਹਨੂੰ ਦਿਖਣ ਲੱਗ ਗਿਆ। ਤਾਂ ਉਹ ਤਿੰਨੇ ਜਾਣੇ ਰੋਣ ਲੱਗ ਗਏ ਜੀ ਉੱਚੀ ਉੱਚੀ। ਤਾਂ ਉੱਥੇ ਜਿਹੜੀਆਂ ਸੰਗਤਾਂ ਖੜੀਆਂ ਸੀ, ਆਪਾਂ ਨੂੰ ਪਤਾ ਹੀ ਹੈ ਵੀ ਵੀਡੀਓ ਹੈ ਨਾ ਸੋਸ਼ਲ ਮੀਡੀਆ 'ਤੇ ਪਾਈ ਗਈ, ਤਾਂ ਵੀ ਉੱਥੋਂ ਕੁਛ ਜਾਣਿਆਂ ਨੇ ਉਹ ਵੀਡੀਓ ਬਣਾ ਕੇ ਨੈੱਟ 'ਤੇ ਪਾਈ। ਤੇ ਤੁਸੀਂ ਦੇਖੋ ਵੀ ਕਿਸ ਤਰੀਕੇ ਨਾਲ ਸੱਚੇ ਮਨ ਨਾਲ, ਸੱਚੇ ਮਨ ਤੋਂ ਭਿੱਜ ਕੇ ਅਗਰ ਉਹਨੇ ਅਰਦਾਸ ਕੀਤੀ ਤਾਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਸੁਣੀ। ਦੁੱਖ ਭੰਜਨੀ ਸਾਹਿਬ ਜੀ ਦੇ ਨੀਚੇ ਬਹਿ ਕੇ ਉਹਨੇ ਜੋ ਅਰਦਾਸ ਕੀਤੀ, ਆਪਦੇ ਮੂੰਹ ਤੇ ਪਾਣੀ ਦੇ ਜੋ ਚੂਲੇ ਪਾਏ, ਤਾਂ ਉਹਦੇ ਨਾਲ ਤੁਸੀਂ ਇਹ ਦੇਖੋ ਵੀ ਜਿਹੜਾ ਜਲ ਸੀ ਉਹਦੇ ਚੂਲੇ ਪਾਏ ਨਾ, ਉਸ ਤੋਂ ਬਾਅਦ ਤੁਸੀਂ ਇਹ ਦੇਖੋ ਵੀ ਉਹਦੇ ਕ੍ਰਿਸ਼ਮਾ ਹੋਇਆ ਤੇ ਉਹ ਠੀਕ ਹੋ ਗਈ। ਤੇ ਜੇ ਆਪਾਂ ਵੀ ਵਿਸ਼ਵਾਸ ਰੱਖ ਕੇ ਗੁਰੂ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ ਨਾ, ਤੇ ਉਹ ਜ਼ਰੂਰ ਸੁਣੀ ਜਾਂਦੀ ਆ। ਅੱਛਾ, ਗਾਹਾਂ ਗੱਲ ਕਰਨ ਤੋਂ ਪਹਿਲਾਂ ਨਾ ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਮੈਨੂੰ ਕੁਛ ਕੁ ਦਿਨ ਪਹਿਲਾਂ ਕਮੈਂਟ ਆਇਆ ਤੇ ਵੀ ਇੱਦਾਂ ਕਰਕੇ ਵੀ ਨਾ ਵੀ ਮੇਰੇ ਤੇ ਕਿਸੇ ਨੇ ਜਾਦੂ ਟੋਣਾ ਕਰਤਾ ਸੀ ਤੇ ਮੈਂ ਪਾਠ ਕਰਦੀ ਹੁੰਦੀ ਸੀ ਤੇ ਮੈਨੂੰ ਕੋਈ ਫਰਕ ਨਹੀਂ ਪਿਆ, ਪਰ ਅਸੀਂ ਕਿਸੇ ਬਾਬਾ ਜੀ ਕੋਲੇ ਗਏ ਤੇ ਉਹਨੇ ਸਾਡੇ ਜਿਹੜੇ ਸਾਡੇ ਤੇ ਟੂਣਾ ਕੀਤਾ ਸੀ ਉਸਦਾ ਤੋੜ ਕੀਤਾ, ਸਾਨੂੰ ਠੀਕ ਕੀਤਾ, ਤਾਂ ਅਸੀਂ ਜਿੰਦਾ ਨਹੀਂ, ਅੱਜ ਸ਼ਾਇਦ ਅਸੀਂ ਜਿੰਦਾ ਵੀ ਨਾ ਹੁੰਦੇ। ਇਹ ਕਮੈਂਟ ਆਇਆ ਸੀ। ਹੁਣ ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਜੀ ਵੀ ਅਸੀਂ ਨਾ ਸਾਡੇ 'ਚ ਸਭ ਤੋਂ ਵੱਡੀ ਜਿਹੜੀ ਘਾਟ ਆ ਉਹ ਹੈ ਸਬਰ ਦੀ। ਅਸੀਂ ਪਾਠ ਤਾਂ ਕਰਦੇ ਹਾਂ, ਲੇਕਿਨ ਉਸ ਟਾਈਮ ਵੀ ਸਾਡੇ ਦਿਮਾਗ 'ਚ ਚੱਲ ਰਿਹਾ ਹੁੰਦਾ ਵੀ ਪਤਾ ਨਹੀਂ ਸਾਡਾ ਕੰਮ ਬਣੂਗਾ ਕਿ ਨਹੀਂ ਬਣੂਗਾ। ਲੇਕਿਨ ਨਾ ਦੂਸਰੀ ਸਾਈਡ ਫਿਰ ਆਪਾਂ ਨੂੰ ਇਹ ਵੀ ਆ ਵੀ ਆਪਾਂ ਟਰਸਟ ਵੀ ਨਹੀਂ ਗੁਰੂ ਸਾਹਿਬ 'ਤੇ ਕਰ ਪਾਉਂਦੇ। ਇੱਕ ਗੱਲ ਯਾਦ ਰੱਖਿਓ, ਕਹਿੰਦੇ ਨਾ ਜਦੋਂ ਕਈ ਵਾਰੀ ਲੋਕ ਕਹਿੰਦੇ ਨੇ ਵੀ ਅਸੀਂ ਬਾਰ-ਬਾਰ ਅਰਦਾਸ ਕਰਦੇ ਹਾਂ, ਸਾਡੀ ਅਰਦਾਸ ਜਿਹੜੀ ਪੂਰੀ ਨਹੀਂ ਹੁੰਦੀ। ਕਹਿੰਦੇ ਹੁੰਦੇ ਕਿਸਮਤ ਵਾਲਾ ਹੁੰਦਾ ਉਹ ਬੰਦਾ ਜਿਹੜਾ ਬਾਰ-ਬਾਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨ ਜਾਂਦਾ, ਕਿਉਂਕਿ ਇਹ ਮੌਕਾ ਵੀ ਕਿਸੇ ਕਿਸੇ ਨੂੰ ਮਿਲਦਾ। ਸੋ ਜਦੋਂ ਤੁਸੀਂ ਬਾਰ-ਬਾਰ ਅਰਦਾਸ ਕਰਦੇ ਹੋ ਨਾ, ਤਾਂ ਇਹ ਹਮੇਸ਼ਾ ਸਮਝਿਆ ਕਰੋ ਵੀ ਪਰਮਾਤਮਾ ਪ੍ਰੀਖਿਆ ਲੈ ਰਿਹਾ। ਹੁਣ ਇਹਦੇ ਵਿੱਚ ਰੀਜ਼ਨ ਕੀ ਹੁੰਦਾ, ਅਗਰ ਆਪਾਂ ਡਿਟੇਲ ਦੇ ਵਿੱਚ ਪੜ੍ਹਦੇ ਹਾਂ, ਰੀਜ਼ਨ ਇਹ ਹੁੰਦਾ ਜੀ ਵੀ ਜਦੋਂ ਆਪਾਂ ਅਰਦਾਸ ਕਰਦੇ ਹਾਂ, ਪਹਿਲੇ ਦਿਨ ਆਪਾਂ ਦੇਖੋ ਕਿੰਨੇ ਭਿੱਜੇ ਮਨ ਨਾਲ, ਕਿੰਨੀ ਸ਼ਰਧਾ ਦੇ ਨਾਲ ਅਰਦਾਸ ਕਰਦੇ ਹਾਂ।
ਵੀ ਦੂਸਰੇ ਦਿਨ ਵੀ ਫਿਰ ਪਰਮਾਤਮਾ ਨਾ ਜਿਵੇਂ ਘੜਾ ਆਪਾਂ ਜਦੋਂ ਮਿੱਟੀ ਦਾ ਲੈਂਦੇ ਹਾਂ, ਉਹਨੂੰ ਟਣਕਾ ਕੇ ਨਹੀਂ ਦੇਖਦੇ ਠੋਲਾ ਮਾਰ ਕੇ ਵੀ ਪੱਕਾ ਕਿ ਕੱਚਾ, ਤਾਂ ਗੁਰੂ ਸਾਹਿਬ ਵੀ ਸਾਡੀ ਪ੍ਰੀਖਿਆ ਲੈਂਦੇ ਨੇ ਵੀ ਅਸੀਂ ਪੱਕੇ ਆ ਕਿ ਕੱਚੇ ਆ, ਉੱਤੋਂ ਹੀ ਦਿਖਾਵਾ ਕਿ ਸੱਚੀ ਸਾਨੂੰ ਗੁਰੂ ਤੇ ਵਿਸ਼ਵਾਸ ਆ। ਤਾਂ ਫਿਰ ਨਾ ਗੁਰੂ ਮਹਾਰਾਜ ਦੇਖਦੇ ਆ ਵੀ ਕੀ ਇਹ ਅਗਲੇ ਦਿਨ ਵੀ ਇੰਨੇ ਮਨ ਨਾਲ ਭਿੱਜ ਕੇ ਅਰਦਾਸ ਕਰੂਗਾ, ਇੰਨੇ ਸੱਚੀ ਸ਼ਰਧਾ ਨਾਲ ਅਰਦਾਸ ਕਰੂਗਾ। ਫਿਰ ਗੁਰੂ ਸਾਹਿਬ ਹੋਰ ਪਰਖਦੇ ਨੇ ਵੀ ਕੀ ਕੱਲ੍ਹ ਨੂੰ ਵੀ ਇੱਦਾਂ ਹੀ, ਦੇਖ ਲਓ ਕਿੰਨਾ ਟਾਈਮ ਨਿਕਲ ਜਾਂਦਾ। ਤਾਂ ਤੁਸੀਂ ਕਿਸਮਤ ਵਾਲੇ ਆਪਣੇ ਆਪ ਨੂੰ ਸਮਝਿਆ ਕਰੋ ਵੀ ਜੇ ਬਾਰ-ਬਾਰ ਅਰਦਾਸ ਕਰਨੀ ਪੈ ਰਹੀ ਹੈ, ਇਹਦਾ ਮਤਲਬ ਸਾਡਾ ਪ੍ਰੀਖਿਆ ਦਾ ਇਮਤਿਹਾਨ ਚੱਲ ਰਿਹਾ, ਤਾਂ ਹਾਰ ਨਹੀਂ ਮੰਨਣੀ ਚਾਹੀਦੀ। ਗੁਰੂ ਤੇ ਵਿਸ਼ਵਾਸ ਰੱਖੋ, ਮਹਾਰਾਜ ਝੋਲੀਆਂ ਜ਼ਰੂਰ ਭਰਦੇ ਨੇ। ਕਈ ਵਾਰ ਇਹ ਹੁੰਦਾ ਵੀ ਗੁਰੂ ਸਾਹਿਬ ਸਾਨੂੰ ਦੇਖਦੇ ਹੁੰਦੇ ਨੇ ਵੀ ਜਿਹੜੀ ਸ਼ਰਧਾ ਸਾਡੇ 'ਚ ਪਹਿਲੇ ਦਿਨ ਆ, ਕੀ ਉਹ 10ਵੇਂ ਦਿਨ ਵੀ ਹੈਗੀ ਆ? ਜਿਹੜੀ ਸ਼ਰਧਾ ਸਾਡੇ 'ਚ ਪਹਿਲੇ ਦਿਨ ਆ, ਕੀ ਉਹ 30ਵੇਂ ਦਿਨ ਵੀ ਹੈਗੀ ਆ ਜਾਂ 2 ਮਹੀਨੇ ਬਾਅਦ ਵੀ ਹੈਗੀ ਆ? ਲੇਕਿਨ ਇੱਥੇ ਆਪਣੇ 'ਚ ਕੀ ਆ, 2 ਦਿਨ ਹੋਏ, ਤੀਜੇ ਦਿਨ ਥੋੜ੍ਹੇ ਹੋਰ ਆਪਣੀ ਸ਼ਰਧਾ ਘੱਟ, ਵਿਸ਼ਵਾਸ ਘੱਟ ਜਾਂਦੀ ਹੈ, ਚੌਥੇ ਦਿਨ ਹੋਰ ਆਪਾਂ ਥੋੜ੍ਹੇ ਕਮਜ਼ੋਰ ਮਨ ਨਾਲ ਅਰਦਾਸ ਕਰਦੇ ਹਾਂ, ਪੰਜਵੇਂ ਦਿਨ ਹੋਰ, ਛੇਵੇਂ ਦਿਨ ਜਾ ਕੇ ਤਾਂ ਹੀ ਹੋ ਜਾਂਦਾ ਵੀ ਨਹੀਂ ਅਰਦਾਸ ਕਰਕੇ ਕੁਛ ਮਿਲ ਤਾਂ ਰਿਹਾ ਨਹੀਂ। ਤੇ ਦੂਜੇ ਪਾਸੇ ਜਿਹੜੇ ਆਪਾਂ ਬਾਬਿਆਂ ਕੋਲ ਜਾਂਦੇ ਹਾਂ, ਉਹ ਗੱਲ ਇਹ ਹੁੰਦੀ ਹੈ ਵੀ ਜਦੋਂ ਆਪਾਂ ਨੂੰ ਆ ਕੇ ਦੋ ਬੰਦੇ ਕਹਿ ਦੇਣ ਵੀ ਹਾਂਜੀ ਮੇਰਾ ਤਾਂ ਇੱਥੋਂ ਆਹ ਕੰਮ ਠੀਕ ਹੋਇਆ, ਬਸ ਆਪਾਂ ਨੂੰ ਉਸ ਚੀਜ਼ 'ਤੇ ਵਿਸ਼ਵਾਸ ਹੋ ਜਾਂਦਾ, ਆਪਾਂ ਟਰਸਟ ਕਰ ਲੈਂਦੇ ਹਾਂ ਵੀ ਇਹਦਾ ਕੰਮ ਹੋਇਆ ਤਾਂ ਮੇਰਾ ਵੀ ਹੋਊਗਾ। ਲੇਕਿਨ ਜੇ ਆਪਾਂ ਇਤਿਹਾਸ ਦੇ ਵਿੱਚੋਂ ਜਾਂ ਜਿਹੜੀਆਂ ਸੱਚੀਆਂ ਘਟਨਾਵਾਂ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ, ਇਹਦੇ ਪਿੱਛੇ ਮਕਸਦ ਜੀ ਇਹ ਆ ਵੀ ਇਹਨਾਂ ਚੀਜ਼ਾਂ ਨਾਲ ਨਾ ਸਾਡੀ ਇੱਕ ਕਮਜ਼ੋਰੀ ਹੈ ਵੀ ਆਪਾਂ ਨੂੰ ਇਹਨਾਂ ਚੀਜ਼ਾਂ ਨਾਲ ਵਿਸ਼ਵਾਸ ਛੇਤੀ ਆਉਂਦਾ, ਵੈਸੇ ਵਿਸ਼ਵਾਸ ਆਪਾਂ ਨੂੰ ਘੱਟ ਆਉਂਦਾ। ਸੋ ਚਲੋ ਜੀ ਇੱਦਾਂ ਵੀ ਵਿਸ਼ਵਾਸ ਬਣਦਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਇੱਦਾਂ ਦੀਆਂ ਨੂੰ, ਤੇ ਤਾਂ ਕਿ ਹੋਰ ਵੀ ਕਿਸੇ ਦਾ ਭਲਾ ਹੋ ਸਕੇ। ਅੱਛਾ, ਦੂਜੇ ਸਾਹਿਬ ਜੀ ਦੁੱਖ ਭੰਜਨੀ ਸਾਹਿਬ ਬਾਣੀ ਬਾਰੇ ਆਪਾਂ ਨੂੰ ਪੁੱਛਿਆ ਸੀਗਾ ਆਪਣੇ ਕੁਝ ਵਿਊਅਰਸ ਨੇ। ਦੁੱਖ ਭੰਜਨੀ ਸਾਹਿਬ ਜਿਹੜੀ ਬਾਣੀ ਹੈ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਹੀ ਉਹ ਸ਼ਬਦ ਲੈਤੇ ਗਏ ਨੇ। ਪਰ ਜਿਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਜਪਜੀ ਸਾਹਿਬ ਜੀ ਦੇ ਸਿਰਲੇਖ ਦੇ ਨੀਚੇ ਜਪਜੀ ਸਾਹਿਬ ਦੀ ਬਾਣੀ ਹੈ, ਸੁਖਮਨੀ ਸਾਹਿਬ ਦੇ ਸਿਰਲੇਖ ਦੇ ਨੀਚੇ ਸੁਖਮਨੀ ਸਾਹਿਬ ਦੀ ਬਾਣੀ ਹੈ, ਆਨੰਦ ਸਾਹਿਬ ਦੇ ਸਿਰਲੇਖ ਦੇ ਨੀਚੇ ਆਨੰਦ ਸਾਹਿਬ ਦੀ ਬਾਣੀ ਹੈ। ਪਰ ਜਿਹੜੇ ਦੁੱਖ ਭੰਜਨੀ ਸਾਹਿਬ ਦਾ ਸਿਰਲੇਖ ਆ, ਉਹਦੇ ਨੀਚੇ ਦੁੱਖ ਕੋਈ ਵੀ ਬਾਣੀ ਦਰਜ ਨਹੀਂ ਹੈ। ਇਹਦੇ ਜਿਹੜੇ ਸ਼ਬਦ ਆ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਹੀ ਆ। ਪਰ ਮਤਲਬ ਕਿ ਜੇ ਆਪਾਂ ਕਹੀਏ ਵੀ ਕੁਛ ਅਲੱਗ ਤੋਂ ਦੁੱਖ ਭੰਜਨੀ ਸਾਹਿਬ ਦੀ ਬਾਣੀ ਇੱਦਾਂ ਦਾ ਨਹੀਂ ਹੈ। ਤੇ ਦੂਜੇ ਨੰਬਰ ਤੇ ਹਾਂ, ਪਰ ਇਹ ਸ਼ਬਦ ਜਿਹੜੇ ਲੈਤੇ ਗਏ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਲੈਤੇ ਗਏ, ਇਹ ਓਨੇ ਹੀ ਪਾਕ ਪਵਿੱਤਰ ਨੇ, ਓਨੇ ਹੀ ਇਹਨਾਂ ਦੇ ਵਿੱਚ ਮਤਲਬ ਕਿ ਜੇ ਆਪਾਂ ਕਹੀਏ ਵੀ ਸੱਚੀ ਸ਼ਰਧਾ ਨਾਲ ਅਗਰ ਆਪਾਂ ਇਹਨੂੰ ਜਪੀਏ ਤਾਂ ਇਹ ਵੀ ਅਸਰ ਕਰਦੀ ਹੈ ਜੀ। ਬਾਣੀ ਕੋਈ ਵੀ ਹੋਵੇ, ਜਪਜੀ ਸਾਹਿਬ ਹੋਵੇ, ਚੌਪਈ ਸਾਹਿਬ ਹੋਵੇ, ਰਹਿਰਾਸ ਸਾਹਿਬ ਹੋਵੇ, ਕੋਈ ਵੀ ਬਾਣੀ ਹੋਵੇ, ਚਾਹੇ ਮੂਲ ਮੰਤਰ ਸਾਹਿਬ ਹੋਵੇ, ਤੁਸੀਂ ਅਗਰ ਪੂਰੀ ਸ਼ਰਧਾ ਭਾਵਨਾ ਨਾਲ ਸੱਚੇ ਮਨ ਤੋਂ ਗੁਰੂ ਸਾਹਿਬ ਨੂੰ ਧਿਆ ਕੇ ਕਰਦੇ ਹੋ ਨਾ, ਤਾਂ ਤੁਹਾਡੀ ਹਰ ਮਨੋਕਾਮਨਾ ਆਪਣੀ ਮਹਾਰਾਜ ਪੂਰੀ ਕਰਦੇ ਆ। ਫਿਰ ਚਾਹੇ ਕੋਈ ਦੁੱਖ ਹੋਵੇ, ਚਾਹੇ ਕੋਈ ਰੋਗ ਹੋਵੇ, ਚਾਹੇ ਕੋਈ ਵੀ ਕੰਮ ਆਪਣਾ ਹੋਵੇ, ਉਹ ਬਣਦਾ। ਬਸ ਫਰਕ ਇੰਨਾ ਕੁ ਹੈ ਵੀ ਆਪਣੀ ਕਈ ਵਾਰੀ ਕਿਸੇ ਬਾਣੀ ਨਾਲ ਭਾਵਨਾ ਜ਼ਿਆਦਾ ਜੁੜਦੀ ਹੈ। ਹੁਣ ਦੇਖੋ ਕਈ ਵਾਰੀ ਆਪਣਾ ਵਾਹਿਗੁਰੂ ਦਾ ਜਾਪ ਕਰਨ ਨਾਲ ਆਪਣੀ ਸੁਰਤ ਗੁਰੂ ਸਾਹਿਬ ਨਾਲ ਜ਼ਿਆਦਾ ਜੁੜ ਜਾਂਦੀ ਹੈ, ਕੋਈ ਬੰਦਾ ਹੁੰਦਾ ਜਿਹਦਾ ਮੂਲ ਮੰਤਰ ਸਾਹਿਬ ਕਰਨ ਨਾਲ ਸੁਰਤ ਜ਼ਿਆਦਾ ਜੁੜਦੀ ਹੈ, ਕੋਈ ਹੁੰਦਾ ਜਿਹਦਾ ਸੁਖਮਨੀ ਸਾਹਿਬ ਦੀ ਬਾਣੀ ਜਪਣ ਨਾਲ ਜ਼ਿਆਦਾ ਸੁਰਤ ਜੁੜਦੀ ਹੈ। ਸੋ ਤੁਹਾਡੀ ਸੁਰਤ ਕਿਸ ਚੀਜ਼ ਨਾਲ ਜੁੜਦੀ ਹੈ, ਕਿਹੜੀ ਬਾਣੀ ਨਾਲ ਜੁੜਦੀ ਹੈ, ਤੁਸੀਂ ਦੇਖਣਾ। ਜਿਹੜੀ ਬਾਣੀ ਨਾਲ ਤੁਹਾਡਾ ਗੁਰੂ ਸਾਹਿਬ ਦੇ ਚਰਨਾਂ 'ਚ ਸੁਰਤ ਜ਼ਿਆਦਾ ਜੁੜਦੀ ਹੈ ਨਾ, ਉਹੀ ਜਪ ਲਓ ਜਿਹਦੇ 'ਚ ਜ਼ਿਆਦਾ ਮਨ ਲੱਗਦਾ। ਤੇ ਤੁਸੀਂ ਗੱਲ ਯਾਦ ਰੱਖਿਓ, ਚਾਹੇ 5 ਮਿੰਟ ਕਰ ਲਓ, 10 ਮਿੰਟ ਕਰ ਲਓ, ਘੰਟਾ ਕਰ ਲਓ, ਜਦੋਂ ਤੁਸੀਂ ਤੁਹਾਡੀ ਸੱਚੇ ਮਨ ਤੋਂ ਤੁਸੀਂ ਸ਼ਰਧਾ ਰੱਖ ਕੇ ਪਾਠ ਕਰਨ ਲੱਗੇ ਨਾ, ਤੁਹਾਡੀ ਖੁਆਇਸ਼ ਜ਼ਰੂਰ ਪੂਰੀ ਹੋਊਗੀ, ਰੋਗ ਜ਼ਰੂਰ ਟੁੱਟਣਗੇ ਜੀ। ਬਸ ਬਾਣੀ ਜਪਦੇ ਸਮੇਂ ਜਲ ਕੋਲ ਜ਼ਰੂਰ ਰੱਖਿਆ ਕਰੋ। ਜਲ ਛਕਣ ਦੇ ਨਾਲ ਜਿਹੜੀ ਆਪਣੇ ਅੰਦਰ ਦੇ ਦੁੱਖ ਰੋਗ ਆ, ਉਹ ਜ਼ਰੂਰ ਖਤਮ ਹੁੰਦੇ ਨੇ। ਤੇ ਬਾਕੀ ਦੁੱਖ ਭੰਜਨੀ ਸਾਹਿਬ ਦੀ ਬਾਣੀ ਅਗਰ ਤੁਸੀਂ ਜਪਣੀ ਆ, ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਾ ਕੇ ਨੀਚੇ ਸੁਖਾਸਨ ਆਪਣਾ ਲਗਾ ਕੇ ਕੋਲ ਜਲ ਦਾ ਗੜਵਾ ਰੱਖ ਕੇ ਜੋਤ ਧੂਫ ਕਰਕੇ ਤੁਸੀਂ 5 ਪਾਠ ਡੇਲੀ ਦੇ ਜੇ ਤੁਸੀਂ ਕਰਦੇ ਹੋ ਦੁੱਖ ਭੰਜਨੀ ਸਾਹਿਬ ਦੇ, ਤਾਂ ਉਸ ਤੋਂ ਬਾਅਦ ਅਰਦਾਸ ਕਰਨੀ ਹੈ। ਹਾਂ, ਪਹਿਲਾਂ ਤੁਸੀਂ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਨਾ ਜੀ। ਜਦੋਂ ਅੰਮ੍ਰਿਤ ਵੇਲੇ ਦੀ ਆਪਾਂ ਬਾਣੀ ਸ਼ੁਰੂ ਕਰਨੀ ਹੈ, ਹਮੇਸ਼ਾ ਜਪਜੀ ਸਾਹਿਬ ਦੇ ਪਾਠ ਤੋਂ ਕਰੋ। ਜਪਜੀ ਸਾਹਿਬ ਦਾ ਪਾਠ ਜ਼ਰੂਰੀ ਆ। ਹੋ ਸਕੇ 5 ਬਾਣੀਆਂ ਦਾ ਕਰ ਲਓ, ਅਗਰ 5 ਬਾਣੀਆਂ ਦਾ ਨਹੀਂ ਕਰ ਸਕਦੇ, ਜਪਜੀ ਸਾਹਿਬ ਤੇ ਚੌਪਈ ਸਾਹਿਬ ਦਾ ਜ਼ਰੂਰ ਕਰੋ। ਚੌਪਈ ਸਾਹਿਬ ਦੀ ਬਾਣੀ ਦੇ ਨਾਲ ਜੀ ਸਾਡਾ ਗੁਰੂ ਸਾਹਿਬ ਪ੍ਰਤੀ ਜਿਹੜਾ ਪਿਆਰ ਆ ਉਹ ਵੱਧਦਾ ਗਾ। ਸੋ ਚੌਪਈ ਸਾਹਿਬ ਦਾ ਪਾਠ ਇੱਕ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਆਪਣਾ ਇਹੀ ਮਕਸਦ ਸੀ ਵੀਡੀਓ ਬਣਾਉਣ ਦਾ। ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਤੇ ਬਾਕੀ ਇਦਾਂ ਦੀ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਆਪਾਂ ਕਿੱਦਾਂ ਦੀ ਵੀਡੀਓਜ਼ ਹੋਰ ਲੈ ਕੇ ਆਈਏ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।